ਲਓ ਵੀ ਮਿੱਤਰੋ, ਦੁਨੀਆ ਚਾਹੇ ਜੋ ਵੀ ਬੋਲੇ, ਪਰ ਅਸੀਂ ਡਟ ਕੇ ਕਿਸਾਨ ਅੰਦੋਲਨ ਦੇ ਨਾਲ ਖੜ੍ਹੇ ਹਾਂ, ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਹਰ ਇੱਕ ਉਹ ਕਿਸਾਨ ਹੀ ਹੈ ਜਿਹਦਾ ਆਪਣੇ ਪੇਟ ਦੇ ਵਿੱਚ ਤਿੰਨ ਟਾਈਮ ਦੀ ਰੋਟੀ ਪਾਉਂਦਾ ਹੈ, ਕਿਉਂਕਿ ਰੋਟੀ ਤਾਂ ਹਰ ਕੋਈ ਖਾਂਦਾ ਹੈ, ਉਹ ਵੀ ਕਿਸਾਨ ਦੀ ਉਗਾਈ ਹੁੰਦੀ ਹੈ। ਕਣਕ ਭਾਵੇਂ ਹੋਰ ਭਾਵੇਂ ਝੋਨਾ ਹੋਵੇ, ਪਰ ਉਗਾਉਂਦਾ ਤਾਂ ਕਿਸਾਨ ਹੀ ਹੈ। ਜੇ ਦਿੱਲੀ ਵਾਲੇ ਵੀ ਖਾਂਦੇ ਨੇ ਤਾਂ ਉਹ ਵੀ ਕਿਸਾਨ ਦੀ ਉਗਾਈ ਹੀ ਖਾਂਦੇ ਨੇ। ਬਹੁਤ ਸਾਰੇ ਲੋਕ ਵਿਰੋਧ ਕਰ ਰਹੇ ਨੇ, ਪਰ ਅਸੀਂ ਡਟ ਕੇ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਹਰ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਅੱਜ ਕਿਸਾਨਾਂ ਨੇ ਸ਼ੰਭੂ ਬਾਰਡਰ ਦੇ ਉੱਤੇ ਕਮਾਉਣ ਦੇ ਤਰੀਕੇ ਵੀ ਜਿਹੜੇ ਨੇ ਉਹ ਦੱਸਣੇ ਸ਼ੁਰੂ ਕਰ ਦਿੱਤੇ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਦੱਸਿਆ ਕਿਸਾਨਾਂ ਨੂੰ ਕਿ ਕਿਵੇਂ ਤੁਸੀਂ ਕਮਾਈ ਕਰ ਸਕਦੇ ਹੋ। ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਨਾਲ ਹੀ ਚੈਨਲ ਤੇ ਨਵੇਂ ਜੁੜਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਸੀਂ ਵੀ ਕਿਸਾਨਾਂ ਦੇ ਨਾਲ ਖੜ੍ਹੇ ਹੋ ਤਾਂ ਇੱਕ ਲਾਈਕ ਤਾਂ ਬਣਦਾ ਹੈ। ਸੋ ਵੀਡੀਓ ਪੂਰੀ ਵਾਚ ਜ਼ਰੂਰ ਕਰੋ।
ਦੋਸਤੋ, ਜਿਹਦੇ ਕੋਲ ਪੰਜ ਕਿੱਲੇ ਖੇਤ ਆ, ਪੰਜ ਕਿੱਲੇ ਜ਼ਮੀਨ ਆ, ਤਜਰਬਾ ਕਰਕੇ ਵੇਖ ਲਓ ਭਾਵੇਂ ਇਹ। ਜਦੋਂ ਅਸੀਂ ਤੁਹਾਨੂੰ ਮੈਂ ਕਹਿਦਾ ਅੱਜ ਕਿ ਜਿੰਨਾ ਚਿਰ ਜਿਉਂਦੇ ਕਰਜ਼ੇ 'ਚ ਤੁਹਾਡੀ ਗ੍ਰਿਫਤਾਰੀ ਨਹੀਂ ਹੋਣ ਦਿੰਦੇ, ਪਰ ਕਰਨਾ ਕੀ ਹੈ? ਕੋਈ ਫਸਲ ਨਹੀਂ ਬੀਜਣੀ, ਇੱਕ ਕਿੱਲਾ ਬੀਜੋ, ਸਿਰਫ ਇੱਕ ਕਿੱਲਾ। ਆਪਦੇ ਪਰਿਵਾਰ ਵਾਸਤੇ ਰੂੜੀ ਪਾ ਕੇ ਢਿੱਡ ਭਰਨ ਜੋਗੇ ਦਾਣੇ ਕਰ ਲਓ ਇੱਕ ਕਿੱਲੇ ਤੇ। ਇੱਕ ਕਿੱਲਾ ਬੀਜ ਲਓ, ਪਰਿਵਾਰਕ ਜਿਹੜੀਆਂ ਲੋੜਾਂ ਨੇ, ਜਿਵੇਂ ਦਾਲਾਂ ਨੇ, ਜਿਵੇਂ ਮਸਾਲੇ ਆ, ਹੋਰ ਜਿਹੜੀਆਂ ਚੀਜ਼ਾਂ ਨੇ, ਸਬਜ਼ੀਆਂ ਨੇ, ਗੰਨਾ ਕਨਾਲ ਲਾ ਲਓ, ਤੁਹਾਡੀਆਂ ਸਾਰੀਆਂ ਲੋੜੀਆਂ ਲੋੜਾਂ ਉਸ ਇੱਕ ਕਿੱਲੇ ਦੇ ਵਿੱਚੋਂ ਪੂਰੀਆਂ ਕਰ ਲਓ। ਨਹੀਂ ਜਾਣਾ ਬਾਜ਼ਾਰ, ਅਸੀਂ ਕੁਝ ਨਹੀਂ ਲੈਣ ਜਾਣਾ। ਦੋ ਕਿੱਲੇ ਪੰਜਾਂ ਕਿੱਲਿਆਂ ਤੋਂ ਵਰਤੇ ਗਏ, ਜਿਹੜੇ ਮਗਰ ਤਿੰਨ ਕਿੱਲੇ ਰਹਿ ਗਏ, ਗੱਲ ਨੋਟ ਕਰੀ ਚੱਲੋ ਜੇ ਕਾਪੀਆਂ ਲੈ ਕੇ, ਦਿਮਾਗ ਲੈ ਕੇ, ਜਿਹੜੇ ਤਿੰਨ ਕਿੱਲੇ ਮਗਰ ਰਹਿ ਗਏ, ਉਹਨਾਂ ਤਿੰਨ ਕਿੱਲਿਆਂ ਦੇ ਵਿੱਚ ਮੈਂ ਦਾਅਵੇ ਨਾਲ ਗੱਲ ਕਰਦਾ ਦੋਸਤੋ, ਜੰਗਲਾਤ ਲਾ ਦਿਓ, ਜੰਗਲਾਤ। ਮੈਂ ਕਹਿੰਦਾ ਸਭ ਤੋਂ ਨਿਕੰਮੀ ਫਸਲ ਸਫੈਦਾ ਹੈ, ਇਹ ਲਾ ਦਿਓ। ਮੈਂ ਗਰੰਟੀ ਦਿੰਦਾ, ਮੈਂ ਬੀਜਿਆ ਖੜਾ ਸਫੈਦਾ, ਮੇਰੇ ਲਾਇਆ ਖੜਾ। ਅੱਜ ਸੱਤ ਸਾਲ ਦਾ ਸਫੈਦਾ ਹੋਇਆ, ਉਸ ਤਿੰਨ ਕਿੱਲਿਆਂ ਦੇ ਵਿੱਚੋਂ ਬੱਤੀ ਲੱਖ ਰੁਪਈਆ ਮੈਨੂੰ ਲੱਗ ਚੁੱਕਿਆ ਹੈ। ਮਿੰਨਤਾਂ ਕਰਦੇ ਆ ਕਿ ਬੱਤੀ ਲੱਖ ਨੂੰ ਦੇ ਦੇ, ਮੈਂ ਦੇ ਨਹੀਂ ਰਿਹਾ। ਹਜੇ ਸਮਝ ਲਿਓ ਗੱਲ ਨੂੰ, ਤਾੜੀਆਂ ਬਾਅਦ ਚ ਮਾਰਾਂਗੇ। ਤੁਸੀਂ ਮੈਨੂੰ ਆਏ ਦੱਸੋ, ਤਿੰਨ ਕਿੱਲਿਆਂ ਦਾ ਬੱਤੀ ਲੱਖ ਰੁਪਈਆ, ਸੱਤ ਸਾਲ ਦੀ ਫਸਲ ਹੈ, ਕਿਸੇ ਵੀ ਤਰੀਕੇ ਨਾਲ ਜਿੰਨੀਆਂ ਮਰਜ਼ੀ ਫਸਲਾਂ ਕੱਢ ਦਿਓ, ਖੱਪ ਕੇ ਮਰ ਜਿਓ, ਇੰਨੇ ਰੁਪਈਏ ਵੱਟੇ ਨਹੀਂ ਜਾਣੇ। ਇੱਕ ਗੱਲ। ਨੰਬਰ ਦੋ, ਜਿਹੜੇ ਅਗਲਾ ਤਰੀਕਾ ਜਿਹਦੇ ਨਾਲ ਢਿੱਡ ਤੋੜਨਾ ਹੈ, ਮੈਂ ਉਹ ਦੱਸਣ ਲੱਗਾ। ਉਹ ਜਿਹੜਾ ਇੱਕ ਕਿੱਲਾ ਕਣਕ ਬੀਜੋਗੇ, ਉਹਦੇ ਨਾਲ ਆਪਦੇ ਜਵਾਕਾਂ ਨੂੰ ਰੋਟੀ ਖਵਾਓ। ਮਸਾਲਾ, ਸਬਜ਼ੀਆਂ, ਦਾਲਾਂ ਸਭ ਤੁਹਾਡੇ ਘਰ ਦੀਆਂ ਹੋ ਗਈਆਂ। ਮਗਰਲੇ ਜਿਹੜੇ ਤਿੰਨ ਕਿੱਲੇ ਸਫੈਦਾ, ਉਹਦੇ ਵਿੱਚ ਦੋਨਾਂ ਮੌਸਮਾਂ ਦਾ ਚਾਰੇ ਦਾ ਬੀ ਖਿਲਾਰ ਦਿਓ। ਪਾਣੀ ਜਿੰਨਾ ਕੁ ਆਉਂਦਾ ਲਾਈ ਚੱਲੋ, ਉਹਦੇ ਵਿੱਚ ਪੱਠੇ ਉਗਰਨਗੇ ਤੇ ਲੈ ਕੇ ਜਾਨਵਰ ਪਸ਼ੂ ਜਿਹੜੇ ਤੁਹਾਡੇ ਘਰੇ ਆ, ਸਾਰਿਆਂ ਦੇ ਘਰੇ ਪੰਜ ਪੰਜ ਸੱਤ ਸੱਤ ਦਸ ਦਸ ਹੈਗੇ ਆ, ਉਹ ਜੰਗਲ ਦੇ ਵਿੱਚ ਉਹਦੇ ਪੱਠੇ ਪਸ਼ੂ ਛੱਡੋ। ਵਿਉਂਤਬੰਦੀ ਵੀ ਦੱਸ ਦੂੰਗਾ ਕਿ ਕਿਵੇਂ ਛੱਡਣੀ ਹੈ। ਮੈਨੂੰ ਆਹ ਦੱਸੋ ਕਿ ਤਿੰਨ ਕਿੱਲਿਆਂ ਦੇ ਵਿੱਚ ਤੁਹਾਡੇ ਪਸ਼ੂ ਚਾਰਨੇ ਹੋਣ, ਦਸ ਪਸ਼ੂ ਮੇਰੇ ਸੱਜਣੋ ਆਰਾਮ ਨਾਲ ਪਲਣਗੇ, ਦਸ ਪਸ਼ੂ ਆਰਾਮ ਨਾਲ। ਤੇ ਜੇ ਇੱਕ ਪਸ਼ੂ ਵਿੱਚੋਂ ਤਿੰਨ ਪਸ਼ੂ ਤੁਹਾਡੇ ਇਹੋ ਜਿਹੇ ਵੀ ਹੋਣ ਜਿਹੜੇ ਦੁੱਧ ਨਾ ਦਿੰਦੇ ਹੋਣ, ਸੱਤ ਦੁੱਧ ਦਿੰਦੇ ਹੋਣ, ਤੇ ਜੇ ਘੱਟੋ ਘੱਟ ਦਸ ਦਸ ਕਿਲੋ ਵੀ ਦੁੱਧ ਦੇਣ, ਤਾਂ ਮੈਨੂੰ ਐਂ ਦੱਸੋ ਸੱਤਰ ਕਿਲੋ ਦੁੱਧ ਹੋਇਆ ਜਾਂ ਨਹੀਂ ਹੋਇਆ? ਉਹ ਜਿਹੜਾ ਸੱਤਰ ਕਿਲੋ ਦੁੱਧ ਹੈ, ਇਹਨਾਂ ਨੂੰ ਦੁੱਧ ਨਹੀਂ ਵੇਚਣਾ ਗੱਲਾਂ ਕਰਨ ਵਾਲਿਆਂ ਨੂੰ। ਇਹਨਾਂ ਨੂੰ ਮੈਂ ਵੇਖੂੰਗਾ ਜਿਹੜੇ ਗੱਲਾਂ ਕਰਦੇ ਨੇ, ਤੇ ਕਿਸਾਨ ਨੂੰ ਕਿਹੜਾ ਮੁਫਤ ਦਿੰਦਾ, ਵਿਖਾਵਾਂਗੇ ਭੁਚੱਕਾ। ਉਹ ਜਿਹੜਾ ਤੁਹਾਡੀ ਦੁੱਧ ਹੋਏਗਾ, ਉਹਦਾ ਮੇਰੇ ਸੱਜਣੋ ਘਰੇ ਘਿਓ ਬਣਾਓ ਤਾਂ ਭੈਣਾਂ ਬਣਾ ਲੈਣਗੀਆਂ, ਧੀਆਂ ਬਣਾ ਲੈਣਗੀਆਂ। ਤੇ ਆਹ ਜਿਹੜੇ ਸ਼ਹਿਰਾਂ ਦੇ ਵਿੱਚ ਬੈਠੇ ਆ ਨਾ ਕਮੈਂਟ ਕਰਨ ਵਾਲੇ ਲੋਕ, ਇੱਥੇ ਫਿਰ ਸ਼ਹਿਰ ਚ ਆਏ ਜੇ ਲੈ ਕੇ ਲੱਸੀ, ਜਿੰਨੇ ਦਾ ਅੱਜ ਦੁੱਧ ਵਿਕਦਾ ਓਨੇ ਦੀ ਲੱਸੀ ਵਿਕੂਗੀ ਜੱਟੋ ਤੁਹਾਡੀ।
ਬੋਲੇ ਸੋ ਨਿਹਾਲ।
ਔਰ ਉਹ ਲੱਸੀ ਵੇਚ ਕੇ ਲੱਸੀ ਵੇਚ ਕੇ ਝੋਨਾ ਵੇਚਣ ਵੀ ਤਾਂ ਆਉਣੇ ਹੋ, ਕਣਕ ਵੇਚਣ ਵੀ ਤਾਂ ਆਉਣੇ ਹੋ, ਲੱਸੀ ਵੇਚ ਕੇ ਜਾਓ ਇੱਥੇ, ਰੋਜ਼ਾਨਾ ਦੇ ਪਰਿਵਾਰ ਦਾ ਖਰਚਾ ਤੋਰੋ। ਤੇ ਜਿਹੜਾ ਘਿਓ ਹੈ, ਇੱਕ ਦਿਨ ਦਾ ਤੁਹਾਡਾ ਘੱਟੋ ਘੱਟ ਪੰਜ ਕਿਲੋ ਘਿਓ ਬਣੇਗਾ। ਪੰਜ ਕਿਲੋ ਬਣੇਗਾ ਕਿ ਨਹੀਂ ਬਣੇਗਾ, ਬੋਲਿਓ?
ਹਾਂਜੀ।
ਤੇ ਆਰਗੈਨਿਕ ਘਿਓ ਹੋਏਗਾ ਕਿ ਨਹੀਂ ਹੋਏਗਾ?
ਹੋਊਗਾ ਜੀ।
ਆਰਗੈਨਿਕ ਘਿਓ ਹਜ਼ਾਰ ਰੁਪਏ ਨੂੰ ਕਿਲੋ ਹੈ ਕਿ ਨਹੀਂ ਹੈ, ਬੋਲਿਓ? ਪੰਜ ਹਜ਼ਾਰ ਦਾ ਘਿਓ ਰੋਜ਼ ਬਣਿਆ ਕਿ ਨਾ ਬਣਿਆ? ਤੇ ਮਹੀਨੇ ਦਾ ਕਿੰਨਾ ਬਣ ਗਿਆ? ਡੇਢ ਲੱਖ ਦਾ। ਤੇ ਸਾਲ ਦਾ ਕਿੰਨਾ ਬਣ ਗਿਆ, ਬੋਲ ਕੇ ਦੱਸੋ? ਅਠਾਰਾਂ ਲੱਖ ਰੁਪਈਆ ਬਣਾਤਾ। ਲਾ ਲੈਣ ਜ਼ੋਰ ਇਹ, ਵੇਖਾਂਗੇ ਭਲਾ ਕਿੱਥੋਂ ਲਿਆ ਕੇ ਖਾਂਦੇ ਹੋ ਕਣਕ, ਜਿਹੜੇ ਗੱਲਾਂ ਕਰਦੇ ਹੋ ਤੁਸੀਂ। ਇਹ ਰਸਤਾ ਫੜਨਾ ਪਊਗਾ ਜੱਟੋ, ਇਹ ਰਸਤੇ ਇਖਤਿਆਰ ਕਰਨੇ ਪੈਣਗੇ।
ਜਿਹੜੇ ਲੋਕ ਸਾਡੇ ਤੇ ਟਿੱਪਣੀਆਂ ਕਰਦੇ ਆ, ਇਹਨਾਂ ਨੂੰ ਵਿਖਾਈਏ ਭੁਚੱਕਾ ਕਿ ਲਿਆਓ ਤੁਹਾਨੂੰ ਵਿਖਾਵਾਂ ਭਲਾ ਕਿੱਥੋਂ ਦਾਣੇ ਖਾਂਦੇ ਹੋ। ਤੁਹਾਡੇ ਦਰਾਂ ਤੇ ਇਹ ਲੋਕ ਲੇਂਡੀਆਂ ਕੱਢਣਗੇ ਆ ਕੇ ਕਿ ਸਾਨੂੰ ਦੋ ਕੁ ਮਣ ਪੰਜ ਕੁ ਮਣ ਦਾਣੇ ਖਾਣ ਜੋਗੇ ਦੇ ਦਿਓ ਯਾਰ। ਨਾ ਕਹਿਣ ਤੇ ਮੇਰੇ ਮੂੰਹ ਤੇ ਥੁੱਕੋ। ਫਰਕ ਕਿੱਥੇ ਖੜਾ? ਇਹਨਾਂ ਦੀ ਲੋੜ ਨੂੰ ਤੁਸੀਂ ਆਪਦੀ ਲੋੜ ਬਣਾ ਕੇ ਬਹਿ ਗਏ। ਮੇਰੇ ਸੱਜਣੋ, ਜਦੋਂ ਅਠਾਰਾਂ ਲੱਖ ਰੁਪਈਆ ਸਾਲ ਦਾ ਤੁਹਾਡੇ ਘਰੇ ਆ, ਮੈਨੂੰ ਐਂ ਦੱਸਿਓ, ਤਿੰਨਾਂ ਕਿੱਲਿਆਂ ਦੇ ਵਿੱਚੋਂ ਕਿਹੜਾ ਬੰਦਾ ਜਿਹੜਾ ਅਠਾਰਾਂ ਲੱਖ ਕਮਾ ਲੂਗਾ? ਹੈਗਾ ਕੋਈ ਤੁਹਾਡੇ 'ਚ ਕਿਸੇ 'ਚ ਹਿੰਮਤ? ਦੱਸੋ ਬੋਲ ਕੇ, ਕੋਈ ਹੈਗਾ ਆਪਣੇ ਤੋਂ?
ਨਹੀਂ ਜੀ, ਕੋਈ ਨਹੀਂ।
ਆਪਾਂ ਨੂੰ ਕੋਈ ਰਾਹ ਫੜਨਾ ਪਏਗਾ। ਮੇਰਾ ਕਹਿਣ ਦਾ ਭਾਵ ਹੈ, ਅਸੀਂ ਪਾਲ ਲਾਂਗੇ, ਜਾਣਦੇ ਹਾਂ ਜਵਾਕ ਪਾਲਣੇ। ਫਸੇ ਕਿਹੜੀ ਗੱਲ 'ਚ ਪਏ ਆ? ਫਸੇ ਕਰਜ਼ੇ 'ਚ ਪਏ ਆ ਕਿ ਇੱਕਦਮ ਮੋੜਾ ਕੱਟਣਾ ਬੜਾ ਔਖਾ ਹੈ, ਇਹ ਮੋੜ ਕੱਟਣਾ ਬਹੁਤ ਔਖਾ ਹੈ। ਪਰ ਸੱਜਣੋ, ਇਹ ਮੋੜ ਕਟਾਉਣ ਵਾਸਤੇ ਅਸੀਂ, ਮੈਂ ਕਹਿੰਦਾ, ਜਾਨ ਦੀ ਬਾਜੀ ਲਾ ਦਿਆਂਗੇ, ਤੁਹਾਡੇ ਮੂਹਰੇ ਹੋ ਕੇ ਖੜਾਂਗੇ। ਕਿਸੇ ਵੀ ਕਿਸਾਨ ਨੂੰ ਸਹੁੰ ਪਾ ਦਿਓ ਕਿ ਗ੍ਰਿਫਤਾਰ ਨਹੀਂ ਹੋਣ ਦਿਆਂਗੇ ਕਰਜ਼ੇ 'ਚ। ਦੇਖੋ ਭਲਾ ਕਿਹੜਾ ਪੰਗਾ ਲੈਂਦਾ ਸਾਡੇ ਨਾਲ।
ਜਮਾਂ ਜਾਨ ਲੱਗ ਜੇ ਕਿਸੇ ਨੂੰ।